ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਬਹੁਤ ਹੀ ਪਿਆਰੀ ਕਲੈਕਸ਼ਨ ਲੈ ਕੇ ਆਏ ਹਾਂ, ਵਾਕਈ ਬਹੁਤ ਪਿਆਰੀ ਕਲੈਕਸ਼ਨ ਆ। ਇਹਨਾਂ ਦਾ ਸਟੱਫ ਜਾਰਜੱਟ ਦੇ ਰਹੇਗਾ ਜੀ ਤੇ ਪ੍ਰਿੰਟਡ ਸੂਟ ਰਹਿਣਗੇ ਤੇ ਬਹੁਤ ਪਿਆਰੇ ਜਿਹੇ ਆਰੀ ਦੇ ਵਰਕ ਦੇ ਨਾਲ ਬਹੁਤ ਸੋਹਣੀ ਕਲੈਕਸ਼ਨ ਆ। ਪ੍ਰਾਈਸ ਰਹੂਗਾ ਸਾਰੀ ਵੀਡੀਓ ਦਾ ਅੱਜ ਦੀ ਦਾ ਪੈਂਤੀ ਸੌ। ਇੱਕ ਦੋ ਵਿੱਚ ਆਰਟੀਕਲ ਤੁਹਾਨੂੰ ਅਸੀਂ ਸਾਹਿਬਾ ਬ੍ਰਾਂਡ ਦੇ ਦਿਖਾਵਾਂਗੇ, ਉਹਨਾਂ ਦਾ ਪ੍ਰਾਈਸ ਅਲੱਗ ਰਹੂਗਾ, ਉਹ ਸਭ ਤੋਂ ਐਂਡ ਵਿੱਚ ਦਿਖਾਵਾਂਗੇ। ਬਹੁਤ ਸੋਹਣੇ ਸੂਟ ਨੇ, ਮਤਲਬ ਇਹਨਾਂ ਦੇ ਕਲਰ ਪ੍ਰਿੰਟ ਬਹੁਤ ਪਿਆਰੇ ਆ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਸੈਂਡ ਕਰ ਸਕਦੇ ਹੋ। ਨੰਬਰ ਹੈਗਾ ਜੀ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ, ਬਿਆਸੀ ਤਿਰਾਸੀ ਬਿਆਸੀ ਤਿਰਾਸੀ ਇਕਿਆਸੀ ਨੰਬਰ ਆ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆ, ਉਹਦੀ ਫੋਟੋ ਲੈ ਕੇ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਪੇਮੈਂਟ ਐਡਵਾਂਸ ਵਿੱਚ ਰਹਿੰਦੀ ਆ ਜੀ, ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿੰਦੇ ਆ। ਜੋ ਵੀ ਸੂਟ ਪਸੰਦ ਆ, ਉਹਦੀ ਤੁਸੀਂ ਪਿਕ ਸੈਂਡ ਕਰੋ ਤੇ ਬੁਕਿੰਗ ਆਪਣੀ ਕਨਫਰਮ ਕਰਵਾ ਦਿਓ ਪੇਮੈਂਟ ਕਰਵਾ ਕੇ। ਤੇ ਬਹੁਤ ਸੋਹਣੇ ਸੂਟ ਨੇ ਜਿਹੜੇ ਅੱਜ ਤੁਹਾਨੂੰ ਦੇਣ ਜਾ ਰਹੇ ਆ। ਕਲਰ ਡਿਜ਼ਾਈਨ ਇੱਕ ਤੋਂ ਇੱਕ ਨੇ ਜੀ, ਸਾਰੇ ਕਲਰ ਮਿਲਣਗੇ ਤੁਹਾਨੂੰ, ਲਾਈਟ ਡਾਰਕ ਹਰੇਕ ਅੱਜ ਦੀ ਵੀਡੀਓ 'ਚ ਤੁਹਾਨੂੰ ਕਲਰ ਮਿਲੇਗਾ। ਜਿਹੜੇ ਜਾਰਜੱਟ ਦੇ ਪਾਣੇ ਵਾਲੇ ਸੂਟ, ਮਤਲਬ ਜਿਨ੍ਹਾਂ ਦੀ ਚਾਹ ਹੈਗੇ ਆ ਵੀ ਅਸੀਂ ਜਾਰਜੱਟ ਦੇ ਸੂਟ ਪਾਣੇ ਆ, ਉਹ ਅੱਜ ਲੈ ਸਕਦੇ ਨੇ। ਕਲਰ ਪ੍ਰਿੰਟ ਬਹੁਤ ਸੋਹਣੇ ਸੋਹਣੇ ਨੇ। ਫਰੰਟ ਬੈਕ ਸਾਰੇ ਹੀ ਸ਼ਰਟ ਦੇ ਉੱਪਰ ਤੁਹਾਨੂੰ ਵਰਕ ਮਿਲੇਗਾ। ਇਹ ਦੇਖੋ ਜੀ, ਇਹ ਹੈਗੀ ਆ ਸ਼ਰਟ, ਪ੍ਰਿੰਟ ਦੇ ਉੱਪਰ ਆ ਜੀ। ਫੁੱਲ ਬ੍ਰਾਂਡਡ ਸੂਟ ਦਵਾਂਗੇ ਤੁਹਾਨੂੰ। ਇਹ ਸਾਰਾ ਹੀ ਇਸ ਦੇ ਵਿੱਚ ਨਾ ਪ੍ਰਿੰਟ ਦੇ ਉੱਪਰ ਵਰਕ ਹੋਇਆ ਹੋਇਆ। ਮੈਂ ਤੁਹਾਨੂੰ ਬੈਕ ਸਾਈਡ ਤੋਂ ਦਿਖਾਉਂਦੀ ਆ। ਇਹ ਦੇਖੋ, ਜਿੱਥੇ ਵੀ ਵਾਈਟ ਵਾਈਟ ਥ੍ਰੈਡ ਆ, ਇਹ ਸਾਰਾ ਹੀ ਫਰੰਟ ਦੇ ਵਿੱਚ ਵਰਕ ਹੈ, ਠੀਕ ਹੈ। ਫਰੰਟ ਬੈਕ ਆਲ ਜਿੰਨੀ ਵੀ ਸ਼ਰਟ ਹੈ ਢਾਈ ਮੀਟਰ ਦੀ, ਸਾਰੀ ਸ਼ਰਟ ਦੇ ਵਿੱਚ ਤੁਹਾਨੂੰ ਵਰਕ ਮਿਲੇਗਾ। ਇਹਨਾਂ ਦੇ ਨਾਲ ਹੈਗੀ ਨੇ ਜੀ ਕਰੇਪ ਦੀਆਂ ਸਲਵਾਰਾਂ। ਸਲਵਾਰ ਹੈਗੀ ਤਿੰਨ ਮੀਟਰ ਦੀ ਤੇ ਪਿਓਰ ਵਾਲੀ ਜਾਰਜੱਟ ਦਾ ਹੈਗਾ ਜੀ ਦੁਪੱਟਾ, ਠੀਕ ਹੈ। ਇੱਦਾਂ ਰਹੇਗਾ ਦੁਪੱਟਾ, ਢਾਈ ਮੀਟਰ ਦਾ ਲੰਮਾ ਚੌੜਾ ਜਿਹਾ ਦੁਪੱਟਾ ਤੇ ਜਾਰਜੱਟ ਦੇ ਉੱਪਰ ਹੀ ਰਹੇਗਾ ਦੁਪੱਟਾ ਵੀ। ਬਹੁਤ ਸੋਹਣਾ ਸਟੱਫ ਆ ਦੁਪੱਟੇ ਦਾ ਵੀ, ਸ਼ਰਟ ਦਾ ਵੀ, ਸਲਵਾਰ ਤਾਂ ਕਰੇਪ ਦੀ ਹੈ ਹੋਈ ਆ। ਤੇ ਪ੍ਰਾਈਸ ਰਹੂਗਾ ਪੈਂਤੀ ਸੌ, ਸ਼ਿਪਿੰਗ ਰਹੇਗੀ ਅਲੱਗ ਤੋਂ। ਪੰਜਾਬ ਦੇ ਵਿੱਚ ਰਹਿਣਗੇ ਜੀ ਸੱਠ ਤੋਂ ਸੱਤਰ ਰੁਪਈਏ, ਠੀਕ ਹੈ ਜੀ, ਠੀਕ ਹੈ ਜੀ। ਸੈਕਿੰਡ ਕਲਰ ਡਿਜ਼ਾਈਨ, ਪ੍ਰਿੰਟ ਸਭ ਦੇ ਅਲੱਗ-ਅਲੱਗ ਰਹਿਣਗੇ, ਕੋਈ ਇੱਕ ਦੋ ਪ੍ਰਿੰਟ ਹੋਣਗੇ ਜਿਹੜੇ ਸੇਮ ਹੋਣਗੇ, ਜ਼ਿਆਦਾਤਰ ਤਾਂ ਅਲੱਗ-ਅਲੱਗ ਹੀ ਨੇ ਜੀ ਸਾਰੇ ਸੂਟ।
ਇਹਨਾਂ ਸੂਟਾਂ ਦੀ ਬਹੁਤ ਸਾਰੀ ਡਿਮਾਂਡ ਰਹਿਣ ਵਾਲੀ ਹੈ ਮੇਰੇ ਕੋਲ ਤੇ ਬੁਕਿੰਗ ਅਸੀਂ ਪਹਿਲਾਂ ਹੀ ਕਰਵਾ ਚੁੱਕੇ ਹਾਂ ਹੋਰ ਸੂਟਾਂ ਦੀ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਲੈਕਸ਼ਨ ਕਿੱਦਾਂ ਲੱਗੀ ਜੀ। ਦੁਪੱਟੇ ਵੀ ਤੁਹਾਨੂੰ ਪ੍ਰੋਪਰ ਲੰਮੇ ਚੌੜੇ ਮਿਲਣਗੇ। ਪੈਂਤੀ ਸੌ ਦਾ ਸੂਟ ਆ, ਸ਼ਿਪਿੰਗ ਰਹੇਗੀ ਅਲੱਗ ਤੋਂ। ਕਲਰ ਮੈਂ ਤੁਹਾਨੂੰ ਦੱਸਿਆ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਹਰੇਕ ਕਲਰ ਮਿਲੇਗਾ, ਲਾਈਟ ਡਾਰਕ ਹਰੇਕ ਚਾਰਟ ਮਿਲੇਗਾ ਜੀ, ਹਰੇਕ ਏਜ ਵਾਸਤੇ ਹੋਏਗਾ ਸੂਟ। ਠੀਕ ਹੈ, ਇੱਧਰ ਦੇ ਫਲਾਰਾਂ ਦਾ ਰੁੱਖ ਉੱਪਰ ਨੂੰ ਜਾਏਗਾ। ਸਾਰੀ ਸ਼ਰਟ ਦੇ ਵਿੱਚ ਵਰਕ ਹੈ, ਬਹੁਤ ਸੋਹਣਾ ਪ੍ਰਿੰਟ ਆ। ਤੁਸੀਂ ਏ ਲਾਈਨ 'ਚ, ਫਰੋਕ ਸਟਾਈਲ 'ਚ ਜਾਂ ਫਿਰ ਲੇਸਿਸ ਵਗੈਰਾ ਲਗਾ ਕੇ ਜਾਂ ਫਿਰ ਸਿੰਪਲ ਸੂਟ ਬਣਵਾ ਸਕਦੇ ਹੋ। ਠੀਕ ਹੈ, ਇਹ ਹੈਗਾ ਇਹਦਾ ਦੁਪੱਟਾ। ਕਲਰ ਦੇਖੋ ਜੀ ਕਿੰਨਾ ਪਿਆਰਾ ਹੈ, ਬਹੁਤ ਸੋਹਣਾ ਕਲਰ ਆ, ਪ੍ਰਿੰਟ ਉਸ ਤੋਂ ਵੀ ਸੋਹਣਾ ਹੈ। ਦੇਖੋ ਕਲਰ ਪ੍ਰਿੰਟ। ਠੀਕ ਹੈ ਜੀ, ਕਰੇਪ ਦੀਆਂ ਸਲਵਾਰਾਂ ਤਿੰਨ ਤਿੰਨ ਮੀਟਰ ਦੀਆਂ ਤੇ ਬਾਕੀ ਤੁਸੀਂ ਪਲਾਜ਼ੋ, ਗਰਾਰਾ, ਸ਼ਰਾਰਾ, ਸਲਵਾਰ ਕੁਛ ਮਰਜ਼ੀ ਬਣਵਾ ਸਕਦੇ ਹੋ ਇਹਨਾਂ ਦੇ ਨਾਲ। ਇਹ ਹੈਗਾ ਇਹਦਾ ਦੁਪੱਟਾ। ਇਹ ਆ ਗਿਆ ਜੀ ਮਾਊਸ ਜਿਹਾ ਸ਼ੇਡ, ਮਾਊਸ ਦੇ ਨਾਲ ਹੈਗਾ ਪਿੰਕ ਦਾ ਕੰਟਰਾਸਟ, ਕਲਰ ਬਹੁਤ ਸੋਹਣਾ ਹੈ। ਇਹ ਬੇਸ ਕਲਰ ਨਾਲ ਦੀਆਂ ਸਲਵਾਰਾਂ ਆਈਆਂ ਇਹਨਾਂ ਦੇ ਨਾਲ। ਅਗਰ ਤੁਸੀਂ ਤੁਹਾਡੇ ਪਾਸ ਇੱਦਾਂ ਪਿੰਕ ਕਲਰ ਦੀ ਸਲਵਾਰ ਹੈਗੀ ਆ ਤਾਂ ਤੁਸੀਂ ਇਹਨੂੰ ਕੰਟਰਾਸਟ ਕਰਕੇ ਵੀ ਪਾ ਸਕਦੇ ਹੋ, ਉਹ ਲੁੱਕ ਵੀ ਬਹੁਤ ਸੋਹਣੀ ਲੱਗੇਗੀ। ਠੀਕ ਹੈ ਜੀ, ਦੁਪੱਟੇ ਦੇ ਫਲਾਰ ਦੇਖੋ ਕਿੰਨੇ ਸੋਹਣੇ ਆ ਪ੍ਰਿੰਟ। ਪੈਂਤੀ ਸੌ ਪ੍ਰਾਈਸ ਆ ਅੱਜ ਦੀ ਸਾਰੀ ਵੀਡੀਓ ਦਾ, ਪੈਂਤੀ ਸੌ ਦੇ ਸੂਟ ਨੇ ਜੀ। ਕਲਰ ਡਿਜ਼ਾਈਨ ਬਹੁਤ ਸੋਹਣਾ ਹੈ। ਇਹ ਹੈਗੀ ਹੈ ਸਲਵਾਰ ਤੇ ਇਹ ਹੈਗਾ ਦੁਪੱਟਾ। ਸਾਡੇ ਕੋਲ ਆਉਂਦਾ ਜੀ ਸਟਾਕ ਕੁਆਂਟੀਟੀਆਂ 'ਚ, ਜਿਹੜੀ ਚੀਜ਼ ਸਾਨੂੰ ਖੁਦ ਨੂੰ ਵੀ ਮਤਲਬ ਸਟੱਫ ਵੀ ਦੇਖਣ ਨੂੰ, ਫੀਲ ਕਰਨ ਨੂੰ, ਟੱਚ ਕਰਨ ਨੂੰ ਬਹੁਤ ਸੋਹਣਾ ਸਟੱਫ ਲੱਗਦਾ, ਉਹ ਮੈਂ ਪਹਿਲਾਂ ਹੀ ਆਰਡਰ ਕਰ ਦਿੰਦੀ ਹਾਂ ਵੀ ਇਹ ਚੀਜ਼ ਕਾਫੀ ਜ਼ਿਆਦਾ ਸੇਲ ਹੋਣ ਵਾਲੀ ਆ। ਇਹ ਦੇਖੋ ਜੀ ਸੂਟ, ਬਹੁਤ ਪਿਆਰਾ ਸੂਟ ਹੈ। ਕਲਰ ਦੇਖੋ ਕਿੰਨਾ ਸੋਹਣਾ। ਜਾਰਜਟ ਦੀ ਸ਼ਰਟ ਆ, ਕਰੇਪ ਦੀ ਤਿੰਨ ਮੀਟਰ ਦੀ ਸਲਵਾਰ ਆ ਜੀ ਤੇ ਢਾਈ ਮੀਟਰ ਦੀ ਹੈਗੀ ਆ ਸ਼ਰਟ, ਪਲੱਸ ਢਾਈ ਮੀਟਰ ਦਾ ਹੈਗਾ ਦੁਪੱਟਾ। ਕਲਰ ਡਿਜ਼ਾਈਨ ਬਹੁਤ ਪਿਆਰੇ ਪਿਆਰੇ।
ਕੋਰੀਅਰ ਚਾਰਜਸ ਅਲੱਗ ਤੋਂ ਰਹਿਣਗੇ ਤੇ ਪੈਂਤੀ ਸੌ ਪ੍ਰਾਈਸ ਹੈ ਜੀ। ਕੋਈ ਮਰਜ਼ੀ ਸੂਟ ਲੈ ਸਕਦੇ ਹੋ। ਦੇਖੋ ਕਲਰ ਡਿਜ਼ਾਈਨ, ਠੀਕ ਹੈ, ਬਹੁਤ ਸੋਹਣੇ ਨੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਸਾਰਿਆਂ ਕੋਲ ਇਹ ਵਾਲੇ ਸੂਟ ਪਹੁੰਚਿਆ ਕਰਨ, ਜਿੰਨੇ ਵੀ ਤੁਹਾਡੇ ਫਰੈਂਡ ਸਰਕਲ ਆ, ਤੁਹਾਡੇ ਰਿਸ਼ਤੇਦਾਰ ਨੇ। ਦੇਖੋ ਜੀ ਸੂਟ, ਕਲਰ ਦੇਖੋ ਤੇ ਉੱਪਰ ਪ੍ਰਿੰਟ ਦੇਖੋ, ਬਹੁਤ ਸੋਹਣਾ ਪ੍ਰਿੰਟ ਆ। ਇਹ ਪਿਓਰ ਦੀਆਂ ਸ਼ਰਟਾਂ ਨੇ ਸਾਰੀਆਂ, ਜਿਹੜੀ ਵੀ ਜਾਰਜੱਟ ਹੈ। ਇਹ ਨਹੀਂ ਹੈਗਾ ਕਿ ਇਹ ਸਿੰਥੈਟਿਕ ਜੀ ਹੁੰਦੀ ਹੈ, ਜਿੱਦਾਂ ਚੁੱਭਣੇ ਵਾਲੀ ਹੁੰਦੀ ਹੈ ਸਟਿਚਿੰਗ ਤੋਂ ਬਾਅਦ। ਸਾਰੇ ਫਰੰਟ ਦੇ ਵਿੱਚ ਵੀ, ਬੈਕ ਤੇ ਵੀ ਵਰਕ ਪ੍ਰੋਪਰ ਰਹੇਗਾ ਜੀ। ਇਹ ਹੈਗੀ ਆ ਸਲਵਾਰ ਇਹਦੇ ਨਾਲ, ਠੀਕ ਹੈ, ਤੇ ਇਹ ਹੈਗਾ ਜੀ ਦੁਪੱਟਾ। ਦੇਖੋ ਜੀ ਸੂਟ, ਵਾਈਨ ਕਲਰ, ਫਲਾਵਰ ਤੁਹਾਨੂੰ ਸਾਰੇ ਮਿਲਣਗੇ, ਵੱਡੇ ਛੋਟੇ, ਫੁੱਲ ਬ੍ਰਾਂਡਡ ਸੂਟ। ਦੇਖੋ ਵਾਈਨ ਕਲਰ ਦੇ ਵਿੱਚ ਬਹੁਤ ਸੋਹਣਾ ਪ੍ਰਿੰਟ ਆ, ਠੀਕ ਹੈ ਜੀ। ਇਹ ਹੈਗਾ ਇਹਦਾ ਦੁਪੱਟਾ। ਤੇ ਨੈਕਸਟ ਦੇ ਰਹੇ ਹਾਂ ਤੁਹਾਨੂੰ ਮੈਰੂਨ ਕਲਰ ਦੇ ਉੱਪਰ। ਇਹ ਹੈਗਾ ਜੀ ਮੈਰੂਨ ਕਲਰ। ਦੇਖੋ ਮਤਲਬ ਲੁੱਕ ਇੰਨੀ ਸੋਹਣੀ ਆ, ਪ੍ਰਿੰਟ ਇੰਨੇ ਸੋਹਣੇ ਨੇ ਸਾਰੇ ਸੂਟਾਂ ਦੇ, ਸਟੱਫ ਤਾਂ ਸੋਹਣਾ ਹੈਗਾ ਹੀ ਆ। ਡਿਜੀਟਲ ਜੇ ਇਹਨਾਂ ਦੇ ਦੁਪੱਟੇ ਨੇ ਤੇ ਪ੍ਰਾਈਸ ਹੈਗਾ ਪੈਂਤੀ ਸੌ ਸਾਰੇ ਸੂਟਾਂ ਦਾ। ਇਹ ਹੈਗਾ ਜੀ ਥੋੜਾ ਜਿਹਾ ਕਲਰਫੁਲ ਸੂਟ। ਦੇਖੋ ਸੂਟ, ਇਹਦੇ ਨਾਲ ਤੁਸੀਂ ਦੋ ਤਿੰਨ ਸਲਵਾਰਾਂ ਪਾ ਸਕਦੇ ਹੋ। ਇਹਦੇ ਨਾਲ ਮੇਨ ਹੈਗੀ ਹੈ ਜੀ ਸਲਵਾਰ ਤੇ ਬਾਕੀ ਫਰੋਜ਼ੀ ਵਗੈਰਾ ਵੀ ਚੱਲ ਚੱਲ ਜੇਗੀ ਇਹਦੇ ਨਾਲ, ਮਹਿੰਦੀ ਕਲਰ ਦੀ ਵੀ ਚੱਲ ਜੇਗੀ। ਇਹ ਹੈਗਾ ਇਹਦਾ ਦੁਪੱਟਾ, ਬਹੁਤ ਪਿਆਰਾ ਜਿਹਾ, ਠੀਕ ਹੈ। ਬਲੈਕ ਟੋਨ ਦੇ ਉੱਪਰ ਆ ਜਾਏਗਾ ਜੀ ਸੂਟ। ਪ੍ਰਿੰਟ ਇਹਦਾ ਵੀ ਬਹੁਤ ਸੋਹਣਾ ਹੈ। ਢਾਈ ਢਾਈ ਮੀਟਰ ਦੇ ਪਿਓਰ ਦੇ ਜਾਰਜੱਟ ਦੇ ਦੁਪੱਟੇ, ਜਿੱਦਾਂ ਬੰਬਰ ਦੇ ਦੁਪੱਟੇ ਹੁੰਦੇ ਆ ਪਿਓਰ ਵਾਲੇ, ਉਦਾਂ ਦੀ ਲੁੱਕ ਹੈ ਜੀ ਦੁਪੱਟੇ ਦੀ, ਠੀਕ ਹੈ। ਕਲਰਾਂ ਦੇ ਤਾਂ ਕੀ ਕਹਿਣੇ, ਦੇਖੋ ਕਲਰ, ਠੀਕ ਹੈ ਜੀ।
ਨੈਕਸਟ ਬਹੁਤ ਪਿਆਰਾ ਜਿਹਾ ਕਲਰ ਹੈ, ਬਹੁਤ ਸੋਹਣਾ ਸ਼ੇਡ ਆ। ਨਾ ਇਹਨੂੰ ਆਪਾਂ ਮਰਜੈਂਟਾ ਕਹਿ ਸਕਦੇ ਹਾਂ, ਨਾ ਹੀ ਪਿੰਕ ਕਲਰ ਆ, ਨਾ ਹੀ ਰੈੱਡ ਸ਼ੇਡ ਆ, ਮਤਲਬ ਬਹੁਤ ਪਿਆਰਾ ਮਿੱਠਾ ਜਿਹਾ ਸ਼ੇਡ ਆ, ਰੋਜ਼ ਰੈੱਡ ਜਿਹਾ ਕਲਰ ਆ ਜੀ। ਦੁਪੱਟਾ ਵੀ ਬਹੁਤ ਸੋਹਣਾ ਹੈ। ਦੇਖੋ ਸੂਟ, ਪ੍ਰਿੰਟ, ਕਲਰ ਬਹੁਤ ਪਿਆਰਾ। ਦੇਖੋ ਸਕਿਨ ਕਲਰ ਹੈ, ਕਿੰਨਾ ਸੋਹਣਾ ਪ੍ਰਿੰਟ ਆ। ਇਹ ਹੈਗੇ ਨੇ ਜੀ ਸਾਰੇ ਸੂਟ ਆਪਣੇ ਜਾਰਜੱਟ ਦੇ ਉੱਪਰ ਤੇ ਪ੍ਰਾਈਸ ਹੈਗਾ ਇਹਨਾਂ ਸੂਟਾਂ ਦਾ ਪੈਂਤੀ ਸੌ। ਤੇ ਹੁਣ ਮੈਂ ਤੁਹਾਨੂੰ ਸਾਹਿਬਾ ਬ੍ਰਾਂਡ ਦੇ ਸੂਟ ਦਿਖਾਉਂਗੀ ਜੀ, ਉਹ ਵੀ ਪਿਓਰ ਮੁਡਾਲ ਦੇ ਉੱਪਰ। ਇਹ ਸਾਹਿਬਾ ਬ੍ਰਾਂਡ ਦੇ ਸੂਟ ਨੇ ਤੇ ਪਿਓਰ ਮੁਡਾਲ ਤੇ ਨੇ। ਇਹਨਾਂ ਦਾ ਪ੍ਰਾਈਸ ਰਹੂਗਾ ਅਠਾਈ ਸੌ। ਠੀਕ ਹੈ ਜੀ। ਤਿੰਨ ਤਿੰਨ ਮੀਟਰ ਦੀਆਂ ਸ਼ਰਟਾਂ ਦੇ ਨਾਲ ਹੋਣਗੇ ਇਹ। ਇੱਦਾਂ ਹੈਗਾ ਜੀ ਸੂਟ, ਮੁਡਾਲ ਤੇ ਰਹੂਗਾ ਸੂਟ। ਸਾਰੇ ਜਿੰਨਾ ਵੀ ਇਹ ਪ੍ਰਿੰਟ ਆ ਉਹਨੂੰ ਹਾਈਲਾਈਟ ਕੀਤਾ ਹੋਇਆ ਹੈਂਡ ਵਰਕ ਦੇ ਨਾਲ। ਇਹ ਰਹਿਣਗੀਆਂ ਇਹਦੀਆਂ ਬਾਜੂ ਅਲੱਗ ਤੋਂ ਦਿੱਤੀਆਂ ਹੋਈਆਂ ਤੇ ਬੈਕ ਦਾ ਪੱਲਾ ਏ। ਸਵਾ ਤਿੰਨ ਮੀਟਰ ਦੇ, ਮਤਲਬ ਤਿੰਨ ਮੀਟਰ ਪਲੱਸ ਇਹਦੀ ਸਲਵਾਰ ਆ, ਸੌਰੀ ਸ਼ਰਟ ਆ, ਤੇ ਕਾਟਨ ਦੀ ਸਲਵਾਰ ਹੈ ਜੀ ਤਿੰਨ ਮੀਟਰ ਦੀ ਤੇ ਮੁਡਾਲ ਦਾ ਹੀ ਹੈਗਾ ਇਹਦਾ ਦੁਪੱਟਾ। ਐਦਾਂ ਮੈਚਿੰਗ ਵਿੱਚ ਰਹਿਣਗੇ, ਬਹੁਤ ਸੋਹਣੇ ਸੂਟ ਨੇ। ਇਹਨਾਂ ਦੇ ਵਿੱਚ ਕਲਰ ਆਪਸ਼ਨ ਦੇ ਦਿੰਦੇ ਆ ਤੁਹਾਨੂੰ। ਇੱਕ ਹੈਗਾ ਗ੍ਰੇ ਕਲਰ, ਇਹਨਾਂ ਦਾ ਅਠਾਈ ਸੌ ਪ੍ਰਾਈਸ ਆ ਜੀ, ਅਠਾਈ ਸੌ ਦੇ ਸੂਟ ਨੇ। ਇਹ ਹੈਗਾ ਇਹਦਾ ਦੁਪੱਟਾ, ਕੁਛ ਇਦਾਂ ਦੀ ਲੁੱਕ ਹੈਗੀ ਸੂਟ ਦੀ ਬਣਨ ਤੋਂ ਬਾਅਦ। ਸਾਹਿਬਾ ਦੇ ਸੂਟ ਨੇ ਜੀ। ਤੇ ਇਹ ਹੈਗਾ ਇਹਦਾ ਨੈਕਸਟ ਕਲਰ, ਇਹਦੀ ਡਿਜ਼ਾਈਨਿੰਗ ਦਾ ਥੋੜਾ ਜਿਹਾ ਫਰਕ ਹੈ। ਤਿੰਨ ਤਿੰਨ ਮੀਟਰ ਦੀਆਂ ਸ਼ਰਟ ਆ। ਇਹ ਹੈਗਾ ਇਹਦਾ ਡਿਜ਼ਾਈਨ ਸ਼ਰਟ ਦੇ ਘੇਰੇ ਦਾ। ਕਾਟਨ ਦੀਆਂ ਸਲਵਾਰਾਂ ਤੇ ਮੁਡਾਲ ਦੇ ਹੈਗੇ ਨੇ ਦੁਪੱਟੇ। ਬਾਕੀ ਲੁੱਕ ਤੁਹਾਨੂੰ ਫੋਟੋ 'ਚ ਦਿਖ ਜਾਏਗੀ। ਇਹ ਵਾਲੀ ਹੈਗੀ ਹੈ ਜੀ ਲੁੱਕ ਸੂਟ ਦੇ। ਇਹ ਹੈਗਾ ਨੈਕਸਟ, ਠੀਕ ਹੈ ਜੀ। ਇਹ ਹੈਗਾ ਇਹਦਾ ਦੁਪੱਟਾ ਤੇ ਕਾਟਨ ਦੀ ਸਲਵਾਰ ਆ। ਇੱਕ ਸੂਟ ਤੁਹਾਨੂੰ ਇਹਦੇ ਵਿੱਚ ਇਹ ਕਲਰ ਵੀ ਬਹੁਤ ਸੋਹਣਾ ਹੈ, ਇਹ ਮਿਲ ਜਾਏਗਾ।
ਪ੍ਰਾਈਸ ਹੈਗਾ ਇਹਨਾਂ ਸੂਟਾਂ ਦਾ ਅਠਾਈ ਸੌ, ਸ਼ਿਪਿੰਗ ਅਲੱਗ ਤੋਂ ਰਹੇਗੀ। ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਜੀ ਤੁਹਾਨੂੰ ਕਲਰ ਪ੍ਰਿੰਟ ਕਿੱਦਾਂ ਦੇ ਲੱਗੇ ਸਾਰੇ ਸੂਟਾਂ ਦੇ। ਤੇ ਵੀਡੀਓ ਦੇਖਣ ਲਈ thank you ਜੀ, thank you so much.